ਜੀ ਸਰ, ਦੀਵਾਲੀ ਦੇ ਸ਼ੁਭ ਦਿਹਾੜੇ ਤੇ ਕੀ ਸੰਦੇਸ਼ ਦੇਣਾ ਚਾਹੋਗੇ? ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਜੀਤ ਸਿੰਘ, ਐਕਸ ਸਰਪੰਚ ਜਿਗੜੀ, ਮੀਤ ਪ੍ਰਧਾਨ ਬਲਾਕ ਕਾਂਗਰਸ ਕਲਾਨੌਰ ਐਕਸ। ਮੈਂ ਇਹ ਸ਼ੁਭ ਦਿਹਾੜੇ ਤੇ ਇਹੋ ਹੀ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ ਹਾਂ ਕਿ ਨਸ਼ੇ ਤਿਆਗ ਕੇ ਤੇ ਖੇਡਾਂ ਵੱਲ ਆਉਣ, ਖੇਡਾਂ 'ਚ ਵੱਧ ਤੋਂ ਵੱਧ ਰੁਚੀ ਜਿਹੜੀ ਰੱਖੀ ਜਾਵੇ। ਇਹ ਜਿਹੜਾ ਦੀਵਾਲੀ ਦਾ ਤਿਉਹਾਰ ਆ, ਇਹ ਬਵੰਜਾ ਰਾਜਿਆਂ ਨੂੰ ਗਵਾਲੀਅਰ ਦੇ ਕਿਲ੍ਹੇ ਤੋਂ ਛੇਵੇਂ ਪਾਤਸ਼ਾਹ ਨੇ ਰਿਹਾ ਕਰਾਇਆ ਹੈ। ਉਸੇ ਕਰਕੇ ਦੀਪਮਾਲਾ ਜਿਹੜੀ ਆ ਦਰਬਾਰ ਸਾਹਿਬ ਕੀਤੀ ਗਈ ਸੀ, ਉਹ ਅੱਜ ਵੀ ਉਸੇ ਤਰ੍ਹਾਂ ਪਰੰਪਰਾ ਸਾਹਿਬ ਚੱਲਦੀ ਆ ਰਹੀ ਹੈ। ਤੇ ਨੌਜਵਾਨਾਂ ਨੂੰ ਨਸ਼ੇ ਤਿਆਗ ਕੇ ਗੁਰੂ ਦੇ ਲੜ ਲੱਗਣਾ ਚਾਹੀਦਾ ਹੈ ਤੇ ਖੇਡਾਂ ਵੱਲ ਵੱਧ ਤੋਂ ਵੱਧ ਜਿਹੜਾ ਰੁਚੀ ਦੇਣੀ ਚਾਹੀਦੀ ਹੈ। ਬੱਚਿਆਂ ਨੂੰ ਇਹ ਅਪੀਲ ਕਰਦੇ ਹਾਂ ਕਿ ਦੀਵਾਲੀ ਦੇ ਉੱਤੇ ਜਿਹੜੇ ਪਟਾਕੇ ਜਿਹੜੇ ਨਹੀਂ ਚਲਾਉਣੇ ਚਾਹੀਦੇ, ਇਹਦੇ ਨਾਲ ਜਿਹੜਾ ਵਾਤਾਵਰਨ ਜਿਹੜਾ ਖਰਾਬ ਹੁੰਦਾ ਵਾ, ਵਾਤਾਵਰਨ ਖਰਾਬ ਹੁੰਦਾ, ਇਹਦੇ ਨਾਲ ਬਹੁਤ ਜ਼ਿਆਦਾ ਜਿਹੜੀਆਂ ਭਿਆਨਕ ਬਿਮਾਰੀਆਂ ਹੁੰਦੀਆਂ ਨੇ। ਇਸ ਕਰਕੇ ਜਿਹੜੀ ਆ ਦੀਵਾਲੀ ਦੇ ਵਿੱਚ ਪਟਾਕੇ ਜਿਹੜੇ ਆ ਜੋ ਵਰਤੋਂ ਜਿਹੜੀ ਬਹੁਤ ਘੱਟ ਕਰਨੀ ਚਾਹੀਦੀ ਹੈ। ਫਿਰ ਬਲਾਕ ਦਾ ਮੀਤ ਪ੍ਰਧਾਨ ਕਾਂਗਰਸ ਦਾ ਹੋਣ ਕਰਕੇ ਫਿਰ ਦੀਵਾਲੀ ਦੇ ਸ਼ੁਭ ਦਿਹਾੜੇ ਤੇ ਵਧਾਈ ਦਿੰਦਾ ਹਾਂ ਹਲਕਾ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਪੰਜਾਬ ਨਿਵਾਸੀਆਂ ਨੂੰ। ਦੀਵਾਲੀ ਜਿਹੜੀ ਆ ਖੁਸ਼ੀਆਂ ਨਾਲ ਮਨਾਉਣੀ ਚਾਹੀਦੀ ਆ, ਵੈਰ ਰੋਹ ਤੋਂ ਉੱਪਰ ਉੱਠ ਕੇ ਦੀਵਾਲੀ ਜਿਹੜੀ ਮਨਾਉਣੀ ਚਾਹੀਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
सदगुरु टूर एंड ट्रैवल, अब विदेश जाना हुआ आसान। ऑस्ट्रेलिया, यूके और पूरे यूरोप के लिए study and visitor visa, Dubai visa से लेकर वर्क परमिट तक, अब बिना किसी एडवांस के पेमेंट सिर्फ वीजा लगने के बाद। Malaysia visa with work, Portugal, Italy, Greece, France, Germany भी भरोसेमंद सुविधा। साथ ही महिलाओं के लिए सिंगापुर में ब्यूटी पार्लर व होटल रिसेप्शन और दुबई में होम वर्क के लिए विशेष अवसर। आज ही संपर्क करो।